ਸੇਲ ਲੱਗ ਚੁੱਕੀ ਹੈ ਜੀ। ਸਾਰੇ ਮਿਕਸ ਸੂਟ ਆਏ ਨੇ, ਜਾਮ, ਮੰਢਾਲ, ਮਸਲੀਨ, ਸਿਮਰ। 1000 1200 ਵਾਲੇ ਸੂਟ ਨੇ ਸਾਰੇ। ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਸੇਲ ਲੱਗ ਚੁੱਕੀ ਆ। ਸਾਰੇ ਮਹਿੰਗੇ ਮਹਿੰਗੇ ਸੂਟ ਨੇ, ਜਾਮ ਦੇ, ਮੰਢਾਲ, ਮਸਲੀਨ, ਸਿਮਰ, ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ। ਕਰੋ ਜੀ ਡਿਜ਼ਾਈਨ ਚੈੱਕ, ਦੇਖੋ ਕਿੰਨੇ ਸ਼ਾਨਦਾਰ ਕਲਰ ਨੇ ਇਹਦੇ ਵਿੱਚ। ਗ੍ਰੇ ਕਲਰ, ਕਿਆ ਸ਼ਾਨਦਾਰ ਡਿਜ਼ਾਈਨ ਨੇ, ਦੇਖੋ ਜੀ। ਜਾਮ, ਮੰਢਾਲ, ਮਸਲੀਨ, ਸਿਮਰ, ਸਾਰੇ 1000 ਕੋਈ 1200 ਵਾਲਾ ਸੂਟ ਆ, ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ। 400 ਰੁਪਏ ਦੇ ਵਿੱਚ ਸੇਲ ਲੱਗ ਚੁੱਕੀ ਆ ਜੀ। ਸੂਟ ਆਪਣੇ ਕੋਲੇ ਹਾਜ਼ਰ ਹੁਣ। ਦੇਖੋ ਜੀ ਡਿਜ਼ਾਈਨ। ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ 1000 1200 ਵਾਲੇ ਸੂਟ, ਮੰਢਾਲ, ਜਾਮ, ਸਿਮਰ, ਮਸਲੀਨ।